ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਆ ਜੀ ਅੱਜ ਦੇ ਵਲੌਗ ਵਿੱਚ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਅਸੀਂ ਪਹੁੰਚੇ ਹਾਂ ਜੀ ਪਿੰਡ ਨੋਰੇ, ਜਿੱਥੇ ਬਿਠਾਣੇ ਆ ਜੀ ਅੱਜ ਅਸੀਂ ਸਿੱਖ ਤੇ ਪਿਆਦੇ ਬਿਠਾਣੇ ਆ ਜੀ। ਮੰਮੀ ਹੋਣੀ ਲੱਗੇ ਹੋਏ ਜੀ ਸਬਜ਼ੀਆਂ ਬਣਾਉਣ। ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ ਵਿੱਚ ਕਿ ਸਬਜ਼ੀਆਂ ਦੀ ਕਟਿੰਗ ਹੋ ਰਹੀ ਆ। ਮੰਮਾ ਖੀਰ ਲੱਗੇ ਬਣਾਉਣ ਤੇ ਚਾਚੀ ਮੇਰੇ ਲੱਗੇ ਹੋਏ ਜੀ ਕਿਚਨ 'ਚ ਸਬਜ਼ੀ ਬਣਾਉਣ। ਚਾਚੀ, ਕਿਹੜੀ ਸਬਜ਼ੀ ਬਣਾ ਰਹੇ ਆ? ਮਟਰ ਪਨੀਰ ਬਣਾ ਰਹੇ ਆ ਤੇ ਗੋਭੀ ਹਲੇ ਬਣਾਉਣੀ ਆ। ਟਾਈਮ ਹੋ ਗਿਆ ਜੀ ਸਵੇਰ ਦੇ 6। ਮੰਮੀ ਹੋਣੀ 4 ਕੁ ਵਜੇ ਦੇ ਉੱਠੇ ਹੋਏ ਸਵੇਰ ਦੇ, ਕੰਮ ਕਰਨ ਲੱਗੇ ਵਾ। ਚਲੋ ਵੀ ਆਜੋ ਸਾਰੇ ਜਣੇ ਚਾਹ ਪੀਏ ਜੀ। ਨਹਾ ਧੋ ਕੇ ਸਬਜ਼ੀ ਸੁਬਜ਼ੀ ਬਣਾ ਲਈਆਂ, ਟਿੱਡੀ ਸਾਡੀ ਤਿਆਰ ਆ ਜੀ। ਹੁਣ ਅਸੀਂ ਪੀਵਾਂਗੇ ਚਾਹ। ਰਹਿਮੇ, ਰਹਿਮੇ।
ਬਿਸਕੁਟ ਫੜਾਈਂ। ਇੱਕ ਮਿੰਟ।
ਚਾਹ। ਮੰਮੀ ਸਾਡੀ ਬਣਾਉਣ ਲੱਗੀ ਹੈ ਜੀ ਗੋਭੀ ਦੀ ਸਬਜ਼ੀ। ਤੁਸੀਂ ਦੇਖ ਸਕਦੇ ਆ ਮਸਾਲੇ ਪਾਤੇ ਆ ਕੜਾਹੀ 'ਚ, ਪਿਆਜ਼ ਭੁੰਨਤੇ ਆ ਤੇ ਮੰਮੀ ਸਾਡੀ ਲੱਗੀ ਆ ਵਿਚਾਰੀ। ਜੇ ਹਿਸਾਬ ਨਾਲ ਮੰਮੀ ਦੇ ਹਾਲਾਤ ਆ, ਵਿਚਾਰੀ ਜਿਹੀ ਲੱਗਦੀ ਉੱਧਰ ਮੰਮੀ। ਠੀਕ ਹੈ, ਸਿਰ ਸੁਰ ਨਹਾਤੇ ਹੋ, ਵਿਚਾਰੀ ਜਿਹੀ ਲੱਗਦੀ ਆ। ਅੱਛਾ, ਕੁੜੀ ਸਾਡੀ ਕੰਮ ਕਰਦੀ, ਕੁੜੀ ਸਾਡੀ ਕੰਮ ਕਰਦੀ। ਸਾਡਾ ਚਾਚਾ।
ਕੁੜੀ ਦਾ ਵਿਆਹ ਆ, ਜੱਬ ਸੀ ਕੁੜੀ ਦਾ।
ਕੋਚੀ ਚਾਚਾ। ਲੋ ਵੀ ਦੋਸਤੋ, ਆਹ ਆ ਜੀ ਸਾਡਾ ਪੁਰਾਣਾ ਘਰ। ਤੁਹਾਨੂੰ ਦਿੰਦੇ ਆ ਜੀ ਆਪਣੇ ਪੁਰਾਣੇ ਘਰ ਦਾ ਹੋਮ ਟੂਰ। ਤੇ ਅਸੀਂ ਚੱਲੇ ਆ ਜੀ ਹੁਣ ਕੋਠੇ ਤੇ ਆਪਣੇ ਕਮਰੇ ਦੇਖਣ। ਬਹੁਤ ਟਾਈਮ ਹੋ ਗਿਆ ਮੈਂ ਆਪਣੇ ਕਮਰਿਆਂ 'ਚ ਨਹੀਂ ਗਿਆ। ਤੇ ਤੁਹਾਨੂੰ ਦਿਖਾਉਂਦੇ ਆ ਜੀ ਆਪਣੇ ਕੋਠੇ ਵਾਲੇ ਕਮਰੇ। ਆਹ ਦੇਖੋ ਜੀ ਸਾਡਾ ਕੋਠਾ। ਇਹ ਸਾਡਾ ਨੋਰੇ ਵਾਲਾ ਘਰ ਆ ਜੀ। ਆਹ ਵਾਲਾ ਸਾਡਾ ਕਮਰਾ ਹੁੰਦਾ ਸੀ, ਇੱਕ ਮਿੰਟ ਜੀ। ਆਹ ਵਾਲਾ ਸਾਡਾ ਕਮਰਾ ਹੁੰਦਾ ਸੀ, ਆਹ ਸਾਡੇ ਚਾਚੇ ਹੋਣਾਂ ਦਾ ਕਮਰਾ ਹੁੰਦਾ ਸੀ। ਤੇ ਹੁਣ ਅਸੀਂ ਵਰਤਦੇ ਬਹੁਤ ਘੱਟ ਆ ਇਹਨਾਂ ਨੂੰ। ਆਹ ਦਿਓ ਜੀ, ਆਹ ਦੇਖੋ ਜੀ ਸਾਡਾ ਨਿੱਕਾ ਜਿਹਾ ਕਮਰਾ, ਤਿੰਨ ਖਾਨਾਂ ਦਾ ਕਮਰਾ ਹੈ ਜੀ ਸਾਡਾ ਇਹ। ਲਓ ਜੀ, ਇੱਥੇ ਅਸੀਂ ਇਹ ਕਮਰੇ ਵਿੱਚ 18 ਸਾਲ ਕੱਢ ਕੇ ਗਏ ਆ ਜੀ। ਹੁਣ ਤਾਂ ਕੋਈ ਚੜ੍ਹਦਾ ਨਹੀਂ ਉੱਪਰ, ਬੇਕਾਰ ਜਿਹੇ ਹੋ ਗਏ ਕਮਰੇ। ਹੁਣ ਜਿੱਦਾਂ ਅਸੀਂ ਇੱਥੇ ਪੱਲੀਆਂ ਆ, ਜੇ ਥੱਲੇ ਹੁੰਦੇ ਆ ਤਾਂ ਉੱਪਰ ਨੂੰ ਘਾਟਾ ਹੁੰਦਾ, ਜੇ ਉੱਪਰ ਹੁੰਦੇ ਥੱਲੇ ਘਾਟਾ ਹੁੰਦਾ। ਤੇ ਆਹ ਆ ਜੀ ਮੇਰੇ ਮੈਡਲ, ਤੁਹਾਨੂੰ ਦਿਖਾਣੇ ਆ। ਇਹ ਸਾਡੇ ਜਿੱਤੇ ਹੋਏ ਮੈਡਲ। ਆਹ ਦੇਖੋ ਜੀ, ਵਿਰਸਾ ਸੰਭਾਲ ਗੱਤਕਾ ਅਤੇ ਕੀਰਤਨ ਮੁਕਾਬਲੇ 2013। ਅਸੀਂ ਕੀਰਤਨ ਮੁਕਾਬਲੇ ਜਿੱਤੇ ਹੋਏ ਜੀ। ਆਹ ਮੈਡਲ ਆ ਜੀ ਦੋ।
اک آہ ਮੈਡਲ ਆ ਤਿੰਨ ਤੇ ਇੱਕ ਆਹ ਮੈਡਲ ਆ ਜੀ ਚਾਰ। ਪਹਿਲੀਆਂ 'ਚ ਅਸੀਂ ਮੈਡਲ ਵੀ ਜਿੱਤੇ ਵਾ। ਤੇ ਆਹ ਸਾਡਾ ਵੱਡਾ ਭਰਾ ਸ਼ਹੀਦ ਭਗਤ ਸਿੰਘ। ਆਹ ਦੇਖੋ ਜੀ ਸਾਡੇ ਮੰਮੀ ਪਾਪਾ ਦੀ ਫੋਟੋ, ਇਹ ਵਿਆਹ ਵੇਲੇ ਦੀਆਂ ਫੋਟੋਆਂ ਜੀ। ਇੱਥੋਂ ਪਤਾ ਲੱਗਦਾ ਕਿ ਇਹ ਸਾਡਾ ਰੂਮ ਹੈ ਜੀ ਸਾਡਾ। ਹੁਣ ਤਾਂ ਬਹੁਤ ਬਦਲ ਗਿਆ। ਪਹਿਲਾਂ ਉੱਥੇ ਅਲਮਾਰੀ ਹੁੰਦੀ ਸੀ, ਉੱਥੇ ਟੇਬਲ ਪਿਆ ਹੁੰਦਾ ਸੀ ਇੱਕ, ਉੱਥੇ ਖੂੰਜੇ ਤੇ ਉੱਥੇ ਟੀਵੀ ਰੱਖਿਆ ਹੁੰਦਾ ਸੀ ਉੱਤੇ ਉਹਦੇ ਉੱਪਰ। ਤੇ ਇੱਥੇ ਤਾਕੀ ਦੇ ਮੂਹਰੇ ਮੰਮੀ ਵਾਲੀ ਸਿਲਾਈ ਮਸ਼ੀਨ ਪਈ ਹੁੰਦੀ ਸੀਗੀ। ਤੇ ਬਹੁਤ ਕੁਛ ਹੁੰਦਾ ਸੀ ਇੱਥੇ ਕਮਰੇ ਦੇ ਵਿੱਚ। ਤੇ ਇੱਧਰ ਹੀ ਤੁਹਾਨੂੰ ਉੱਧਰਲਾ ਦਿਖਾਉਂਦੇ ਆ, ਚਾਚੇ ਵਾਲੇ ਦਾ ਕਮਰਾ ਵੀ ਉਨਾ ਕੁ ਹੀ ਆ। ਆਹ ਹੋ ਗਿਆ ਜੀ ਸਾਡਾ ਕਮਰਾ ਤੇ ਆਹ ਹੋ ਗਿਆ ਜੀ ਸਾਡੇ ਚਾਚੇ ਵਾਲਾ ਕਮਰਾ। ਔਰ ਉੱਧਰ ਵੀ ਗਿੱਠੀ ਸੀ, ਇੱਧਰ ਵੀ ਗਿੱਠੀ। ਇੱਥੇ ਇਹਦੇ ਇੱਥੇ ਬੈੱਡ ਹੁੰਦਾ ਸੀ, ਇਹਨਾਂ ਦੇ ਵੀ ਉੱਥੇ ਖੂੰਜੇ ਤੇ ਅਲਮਾਰੀ ਹੁੰਦੀ ਸੀ। ਤੇ ਇੱਥੇ ਡਰੈਸਿੰਗ ਟੇਬਲ ਹੁੰਦਾ ਸੀ, ਸਾਡਾ ਵੀ ਸੈਂਟਰ 'ਚ ਡਰੈਸਿੰਗ ਟੇਬਲ ਹੁੰਦਾ ਸੀ। ਇਹਨਾਂ ਦਾ ਟੀਵੀ ਇੱਥੇ ਲੱਗਾ ਹੀ ਆ, ਸਾਡਾ ਅਸੀਂ ਲੈ ਕੇ ਪੱਲੀਆਂ ਨੂੰ ਚਲੇ ਗਏ ਸੀ ਉਸ ਵੇਲੇ। ਤੇ ਬਾਕੀ ਸਾਰਾ ਕੁਝ ਸੇਮ ਸੇਮ ਹੀ ਆ, ਸਾਡੇ ਦੋਨੇ ਕਮਰੇ ਇੱਕੋ ਜਿਹੇ ਹੁੰਦੇ ਸੀਗੇ, ਤੁਸੀਂ ਦੇਖ ਸਕਦੇ ਆ। ਤੇ ਉੱਧਰ ਵੀ ਟਿਊਬ ਲੱਗੀ ਹੋਈ, ਉੱਥੇ ਵੀ ਟਿਊਬ ਲੱਗੀ ਹੋਈ, ਉੱਥੇ ਸੁੱਚ ਆ, ਇੱਧਰ ਵੀ ਸੁੱਚ ਆ, ਇੱਧਰ ਸੁੱਚ ਲੱਗੀ, ਉੱਧਰ ਵੀ ਇੱਧਰ ਸੁੱਚ ਆ। ਇਹ ਪਾਪਾ ਮੇਰੇ ਨੇ ਫਿਟਿੰਗ ਕੀਤੀ ਹੋਈ ਜੀ ਬਿਜਲੀ ਦੀ। ਹੁਣ ਇਹ ਸਟੋਰ ਰੂਮ ਬਣ ਗਏ ਦੋਨੇ ਹੀ। ਤੇ ਉਹ ਮੇਰੇ ਭਰਾ ਦਾ ਘਰ ਆ, ਚਾਚੇ ਦੇ ਮੁੰਡੇ ਦਾ, ਉਹ ਅਮਨ ਦਾ ਘਰ ਆ ਜੀ। ਅਮਨ ਚਾਚੇ ਦਾ ਘਰ ਨਹੀਂ, ਅਮਨ ਚਾਚੇ ਦੇ ਮੁੰਡੇ ਦਾ ਘਰ, ਜਿਹੜਾ ਚਾਚਾ ਥੱਲੇ ਬੈਠਾ ਨਾ, ਤੋਚੀ ਚਾਚਾ, ਉਹਦਾ ਘਰ ਆ ਜੀ ਉਹ। ਤੁਸੀਂ ਦੇਖ ਸਕਦੇ ਆ, ਬਹੁਤ ਖੇਡੇ ਇੱਥੇ। ਇਸ ਘਰ ਵਿੱਚ ਮੈਂ ਆਪਣੇ 18 ਸਾਲ ਕੱਟੇ ਆ ਜੀ, ਤੁਸੀਂ ਦੇਖ ਸਕਦੇ ਆ। ਤੇ ਇਹ ਆ ਜੀ ਸਾਡਾ ਪੱਲੀਆਂ ਨੋਰੇ ਵਾਲਾ ਘਰ ਜੀ। ਪੱਲੀਆਂ ਗਏ ਨੂੰ ਸਾਨੂੰ ਹੋ ਗਏ 8 ਕੁ ਸਾਲ। ਤੇ ਤੁਸੀਂ ਦੇਖ ਸਕਦੇ ਆ ਕਿਹੋ ਜਿਹਾ ਲੱਗ ਰਿਹਾ ਜੀ ਸਾਡਾ ਘਰ। ਉਹ ਦੇਖੋ ਜੀ, ਉਹ ਦੇਖੋ ਜੀ ਸਾਡਾ ਘਰ। ਇੱਧਰੋਂ ਦਿਖਾਣਾ ਜੀ ਤੁਹਾਨੂੰ ਮੈਂ, ਇੱਥੋਂ ਦਿਖਾਣਾ।
ਮੈਂ ਕਿਹਾ ਨੋਰੇ ਵਾਲਾ ਬੰਦ ਹੀ ਕਰ ਦਿੱਤਾ।
ਉਹ ਦੇਖੋ ਜੀ, ਤੇ ਉਹ ਹੋ ਗਏ ਜੀ ਸਾਡੇ ਦੂਜੇ ਘਰ। ਉਹ ਮੰਨੇ ਦਾ ਘਰ ਆ ਜੀ, ਮੰਨਾ ਤੁਸੀਂ ਦੇਖਿਆ ਨਹੀਂ, ਬਾਹਰ ਚਲ ਗਿਆ। ਉਹ ਮੰਨੇ ਦਾ ਘਰ, ਉਹ ਅਮਨ ਦਾ ਘਰ ਤੇ ਆਹ ਵਾਲਾ ਸਾਡਾ ਘਰ। ਤੇ ਕਈ ਵੇਲੇ ਅਸੀਂ ਖੇਡਣਾ ਛੋਟੇ ਛੋਟੇ ਹੁੰਦਿਆਂ ਨੇ, ਤੇ ਇੱਥੇ ਹੀ ਹੱਕਾਂ ਮਾਰੀ ਜਾਣੀਆਂ ਅਮਨ ਨੂੰ, "ਅਮਨ ਓਏ, ਮੰਨੇ ਓਏ।" ਤੇ ਇੱਥੇ ਇੱਕ ਮੁੰਡਾ ਆ ਵੀ ਹੈ, ਉਹ ਵੀ ਚਾਚੇ ਦਾ ਮੁੰਡਾ, ਉਹਦਾ ਘਰ ਪਰਲਾ ਆ। ਤੇ ਉਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ ਜੀ। ਉਹ ਦੇ ਜੀ ਸਾਡੀ ਰਾਣੀ ਸੁੰਦਰਾ ਖੜ੍ਹੀ। ਉਹ ਦੇ, ਇਹ ਕੱਲ੍ਹ ਸਾਨੂੰ ਧੋਖਾ ਦੇ ਗਈ ਉੱਦਾਂ। ਅੱਜ ਕੱਲ੍ਹ ਫੇਰ ਸ਼ਾਮੀਂ ਲਿਆ ਕੇ ਪਾਈ ਇਹ 'ਚ ਇਹਦੀ, ਇਹਦਾ ਹਾਰਟ ਪਾਇਆ, ਦਿਲ ਪਾਇਆ, ਜਿਹਦੇ ਨਾਲ ਗੱਡੀ ਚੱਲਦੀ ਆ, ਐਨ ਸੈੱਟ ਹੋ ਗਈ ਫੇਰ ਇਹ।
ਇਹ ਹੈ ਜੀ ਸਾਡਾ ਨੋਰੇ ਵਾਲਾ ਮਹੱਲਾ, ਬਹੁਤ ਵਧੀਆ ਮਹੱਲਾ ਹੈ ਜੀ ਇਹ। ਬਹੁਤ ਵਧੀਆ ਰਿਹਾ ਸਾਡਾ 18 ਸਾਲ। ਮੰਮੀ ਹੁਣਾਂ ਦੇ ਰਹੇ ਇੱਥੇ 22 ਕੁ ਸਾਲ, ਮੇਰੇ ਰਹੇ ਇੱਥੇ 18 ਸਾਲ ਤੇ ਪਾਪਾ ਕੱਟ ਗਏ ਇੱਥੇ ਆਪਣੇ 45 ਕੁ ਸਾਲ। ਇਹ ਹੁੰਦਾ ਸੀਗਾ ਸਾਡਾ ਜੀ ਡਰਾਇੰਗ ਰੂਮ ਪਹਿਲਾਂ, ਤੇ ਹੁਣ ਸਾਡਾ ਬਣ ਗਿਆ ਜੀ ਇਹ ਲਿਵਿੰਗ ਰੂਮ। ਇੱਥੇ ਹੁਣ ਅਸੀਂ ਬੈੱਡ ਡਾਹਿਆ ਹੋਇਆ ਤੇ ਗੈਸਟ ਰੂਮ ਆ ਜੀ ਇਹ। ਆਹ ਦੇਖ ਸਕਦੇ ਆ ਜੀ, ਇਹਨਾਂ ਚੋਂ ਇੱਕ ਆ ਬੜਾ ਚਲਾ ਗਿਆ ਬਾਹਰ ਤੇ ਛੋਟਾ ਇੱਥੇ ਹੀ ਆ। ਆ ਜੀ ਚਾਚੇ ਹੋਣਾਂ ਦੀ ਫੈਮਿਲੀ ਸਾਰੀ। ਤੇ ਆਹ ਹੁੰਦੇ ਸੀਗੇ ਜੀ ਦਾਦਾ ਜੀ ਮੇਰੇ। ਤੇ ਪਹਿਲਾਂ ਤੁਹਾਨੂੰ ਦਿਖਾਈ ਸੀ ਫੋਟੋ ਬੀਬੀ ਤੇ ਚਾਚੇ ਮੇਰੇ ਦੀ, ਉਹ ਸੀਗਾ ਜੀ ਬੀਬੀ ਤੇ ਚਾਚਾ ਮੇਰਾ। ਆਹ ਸਾਡਾ ਦਾਦਾ ਦਾਦੀ ਆ ਜੀ। ਇਹ ਹੈ ਜੀ ਸਰਦਾਰ ਸੰਤੋਖ ਸਿੰਘ ਤੇ ਬੀਬੀ ਹੈ ਜੀ ਸਰਦਾਰਨੀ ਹਰਭਜਨ ਕੌਰ। ਤੇ ਇੱਕ ਕਮਰਾ ਸਾਡਾ ਆਹ ਹੋ ਗਿਆ ਜੀ, ਇਹ ਵੜਦੇ ਨੂੰ ਪਹਿਲਾ ਕਮਰਾ ਜੀ। ਆਹ ਹੈ ਜੀ ਸਾਡਾ ਦੂਜਾ ਕਮਰਾ। ਆਹ ਇੱਥੇ ਪਹਿਲਾਂ ਡਬਲ ਬੈੱਡ ਲਾਇਆ ਹੁੰਦਾ ਸੀ ਅਸੀਂ, ਤੇ ਇੱਥੇ ਨਾਲ ਇੱਕ ਮੰਜਾ ਡਾਹਿਆ ਹੁੰਦਾ ਸੀ। ਮੰਜੇ ਤੇ ਸਾਡੇ ਬੀਬੀ ਪੈਂਦੀ ਹੁੰਦੀ ਸੀ, ਫਿਰ ਪਾਪਾ ਜੀ, ਫਿਰ ਮੇਰੇ ਚਾਚਾ ਜੀ। ਤਿੰਨਾਂ ਦਾ ਇੱਕ ਕਮਰਾ ਹੁੰਦਾ ਸੀ। ਉਹ ਵਿਚਾਰੇ ਤਿੰਨਾਂ ਦੀ ਇੱਕ ਸਾਲ 'ਚ ਡੈਥ ਹੋ ਗਈ, 2-2 ਮਹੀਨੇ ਦਾ ਗੈਪ ਆ ਕੇ। ਤੁਸੀਂ ਦੇਖ ਸਕਦੇ ਆ, ਇਹ ਸਾਡਾ ਜੀ ਦੂਜਾ ਕਮਰਾ। ਤੇ ਸਾਡਾ ਆ ਗਿਆ ਵਿਹੜਾ। ਮਾਸੀ ਨੇ ਮੂੰਹ ਲੁਕੋ ਲਿਆ। ਮਾਸੀ ਦੇਖ, ਦੇਖ, ਦੇਖ। ਕਿਤੇ ਨਹੀਂ ਬਾਹਰ ਲਾਉਣ ਲੱਗੀ।
ਨਾਨੀ ਦੀ ਬਣਾਈ।
ਆਹ ਹੈ ਸਾਡਾ ਵੱਡਾ ਕਮਰਾ ਜਿੱਥੇ ਅਸੀਂ ਸੁੱਤੇ ਪਏ ਸੀ। ਆਹ ਸਾਡੇ ਪਿੰਡ ਦਾ ਗੁਰਦੁਆਰਾ ਜੀ, ਡੇਰਾ ਬਾਬਾ ਗੁਲਾਬ ਸਿੰਘ। ਉਹ ਸਾਡਾ ਪੇਟੀਆਂ ਵਾਲਾ ਕਮਰਾ ਕਹਿੰਦੇ ਹੁੰਦੇ ਆ, ਕੀ ਕਹਿੰਦੇ, ਸਟੋਰ ਰੂਮ? ਨਹੀਂ, ਇਹ ਸਾਡਾ ਪੇਟੀਆਂ ਵਾਲਾ, ਆਹ ਸਾਡਾ ਪੇਟੀਆਂ ਵਾਲਾ ਕਮਰਾ, ਉਹ ਸਾਡਾ ਸਟੋਰ ਰੂਮ। ਪਿੰਡਾਂ ਵਾਲੇ ਘਰ ਐਡੇ ਵੱਡੇ ਵੱਡੇ ਹੁੰਦੇ ਆ। ਦੇਗ ਸਾਡੀ ਤਿਆਰ ਹੋ ਗਈ ਆ ਜੀ, ਤੁਸੀਂ ਦੇਖ ਸਕਦੇ ਆ ਚਾਚੀ ਸਾਡੀ ਲੱਗੇ ਹੋਏ ਆ ਜੀ। ਸਬਜ਼ੀਆਂ ਸਾਡੀਆਂ ਰੈਡੀ ਆ ਜੀ, ਤੇ ਪ੍ਰਸ਼ਾਦੇ ਬਾਹਰ ਵੰਡ ਰਹੇ ਆ, ਤੁਸੀਂ ਦੇਖ ਸਕਦੇ ਆ।
ਉਹ ਜਿੱਦਾਂ ਨੀਲਮ ਉਹਨਾਂ ਦੀ ਕੰਧ ਡਿੱਗੀ, ਉਹਦੇ ਨਾਲ ਚੁੱਲ੍ਹਾ ਭੱਠੀ ਏਦਾਂ ਪਏ ਸੀ, ਉਹਨਾਂ ਦੀ ਕੰਧ ਡਿੱਗ ਪਈ, ਚੁੱਲ੍ਹਾ ਭੱਠੀ ਦੋਏ ਟੁੱਟ ਗਏ ਮੇਰੇ ਉੱਧਰ।
ਚੁੱਪੂ। ਇਹ ਹੈ ਜੀ ਸਾਡਾ ਛੋਟਾ ਭਰਾ, ਆਹ ਜੀ ਸਾਡਾ ਵੱਡਾ ਭਰਾ।
ਪਰੇ ਕਾਲਾ ਤੁਹਾਨੂੰ ਦੱਸਾਂ ਮੈਂ ਬੰਦਾ ਹਰ ਇੱਥੋਂ। ਆਹੋ, ਵੱਡਾ ਭਰਾ। ਸਿੱਧੀ ਆ ਕੇ ਗੱਲ। ਹੈਲੋ ਗਾਇਸ, ਨਹੀਂ ਮਾਰਦਾ, ਡਰਦਾ ਕਾਹਤੋਂ ਯਾਰ?
ਤੇਰਾ ਕਿਆ ਭਰੋਸਾ?
ਹੈਂ ਕਰਦੇ।
ਕੁਛ।
ਇਹ ਸਦਾਈ ਆ ਉਹ।
ਇਹ ਮੇਥੋਂ
ਇਹਨੂੰ ਐਡਿਟਿੰਗ ਚ ਕੱਟਣਾ।
ਇਹ ਨਹੀਂ ਕੱਟਣੀ। ਇਹ ਦੇਖ ਲੈ, ਏਦਾਂ ਏਦਾਂ ਕਰਦਾ। ਮੇਰੇ ਤੋਂ 4 ਸਾਲ, ਇਹ 4 ਸਾਲ ਨਹੀਂ, 4 ਦਿਨ ਵੱਡਾ ਆ ਇਹ ਮੇਰੇ ਤੋਂ ਬਸ। ਕੁੱਟਦਾ ਮੈਨੂੰ ਏਦਾਂ ਰਹਿੰਦਾ ਜਿੱਦਾਂ ਪਤਾ ਨਹੀਂ ਕਿੱਡਾ 3-4 ਸਾਲ ਵੱਡਾ ਹੋਵੇ। ਹੈਗਾ ਮੇਰੇ ਤੋਂ 4 ਦਿਨ ਵੱਡਾ, 4 ਦਿਨ ਵੱਡਾ ਇਹ ਮੇਰੇ ਤੋਂ ਬਸ। ਆਹ ਸਾਡੇ ਗੁਆਂਢੀ ਕਿਰਾਏ ਤੇ ਰਹਿੰਦੇ ਆ। ਚੂ ਚੂ ਕੁਕੜੀ।
ਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਭ ਧੁਰੋਂ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀ। ਧਾਇ ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ।
ਲੋ ਵੀ ਦੋਸਤੋ, ਅਸੀਂ ਲੱਗੇ ਆ ਜੀ ਛਕਣ ਲੰਗਰ। ਨਾਲ ਦਹੀਂ ਭੱਲੇ ਆ ਜੀ, ਸਲਾਦ ਆ, ਪ੍ਰਸ਼ਾਦੇ ਆ, ਖੀਰ ਆ ਤੇ ਨਾਲ ਦੇਗ ਆ ਜੀ, ਮਟਰ ਪਨੀਰ ਆ ਜੀ, ਗੋਭੀ ਦੀ ਸਬਜ਼ੀ ਆ ਜੀ, ਜਲ ਆ ਜੀ। ਤੁਸੀਂ ਦੇਖ ਸਕਦੇ ਆ ਚਾਚਾ ਸਾਡਾ ਮੁੱਖ ਸੇਵਾਦਾਰ, ਘਰ ਦਾ ਛੋਟਾ ਮੋਢੀ। ਤੇ ਹੁਣ ਅਸੀਂ ਛਕਾਂਗੇ ਲੰਗਰ ਜੀ। ਮਿਲਦੇ ਆ ਜੀ ਲੰਗਰ ਛਕ ਕੇ।
ਮੇਰੀ ਸੇਵਾ ਨਾਲ ਲੱਗ ਗਈ।
ਸੇਵਾਦਾਰ ਛਕ ਰਹੇ ਆ ਜੀ ਲੰਗਰ।
ਦੂਸਰੀ ਹੋ ਗਈ ਹੈ ਨਾ, ਤਸੱਲੀ ਹੋ ਗਈ।
ਜਿੰਨੀ ਕੁ ਸੇਵਾ ਸੀ।
ਲੱਡੂ, ਓਏ ਲੱਡੂ, ਓਏ, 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 ਓਏ।
ਆਹ ਹੈਗੀਆਂ ਹਜੇ, ਖਾ ਕੇ ਲੱਗ ਜਾਂਦੀਆਂ ਇਹ।
ਲਓ ਵੀ ਦੋਸਤੋ, ਅਸੀਂ ਆਏ ਸੀਗੇ ਜੀ ਹੁਣ ਲੰਗਰ ਪਾਣੀ ਛਕ ਕੇ ਗੱਡੀ ਲੈਣ ਆਪਣੀ। ਤੁਸੀਂ ਦੇਖ ਸਕਦੇ ਆ ਪਲਾਟ ਦੇ ਵਿੱਚ ਗੱਡੀ ਸਾਨੂੰ ਫੇਰ ਦੇਗੀ ਧੋਖਾ। ਆਹ ਤੁਸੀਂ ਦੇਖੋ ਜੀ, ਗੱਡੀ ਦਾ ਚੱਕਾ ਫੇਰ ਥੱਲੇ ਲੱਗਿਆ ਹੋਇਆ ਤੇ ਥਾਂ ਥਾਂ ਤੇ ਹੁਣ ਗੱਡੀ ਸਾਡੀ ਪੈਂਚਰ ਲੱਗ ਪਈ ਆ। ਹੁਣ ਕੱਲ੍ਹ ਵੀ ਹਵਾ ਭਰ ਕੇ ਤੋਰ ਤਾਂ ਲਈ ਸੀਗੀ ਆਪਾਂ ਕਿ ਸਾਨੂੰ ਲੋੜ ਪੈ ਜੂਗੀ, ਪੈਂਚਰ ਲਵਾ ਲਵਾਂਗੇ ਜੇ ਸ਼ਹਿਰ ਨੂੰ ਗਏ ਤਾਂ। ਸ਼ਹਿਰ ਨੂੰ ਗਏ ਨਹੀਂ, ਹੁਣ ਅਸੀਂ ਸ਼ਹਿਰ ਨੂੰ ਜਾਣਾ, ਫਿਰ ਤਾਂ ਪੈਂਚਰ ਲਵਾਵਾਂਗੇ। ਰਾਣੀ ਸੁੰਦਰਾ ਹੁਣ ਬਿਟਰਨ ਜਿਹੀ ਲੱਗ ਪਈ, ਪੁਰਾਣੀ ਹੋ ਗਈ ਹੁਣ ਇਹ। ਦੇਖਦੇ ਹਾਂ ਜੀ, ਹੁਣ ਹਵਾ ਹੁਵਾ ਭਰ ਕੇ ਲੈ ਕੇ ਜਾਵਾਂਗੇ ਜੀ ਇਹਨੂੰ ਸ਼ਹਿਰ ਨੂੰ। ਟਿਊਬਲੈਸ ਟਾਇਰ ਕਰਕੇ ਇੰਨਾ ਕੁ ਤਾਂ ਫਾਇਦਾ ਹੈਗਾ ਕਿ ਚੱਲ ਜਾਂਦੀ ਆ। ਹੁਣ ਮਿਲਦੇ ਹਾਂ ਜੀ ਪਿੰਡ ਜਾ ਕੇ। ਪਹਿਲਾਂ ਇੱਥੇ ਪਿੰਡ ਨੂੰ ਜਾਵਾਂਗੇ, ਨੋਰੇ ਤੋਂ ਪੱਲੀ ਉੱਚੀ ਜਾਵਾਂਗੇ, ਪੱਲੀ ਉੱਚੀ ਤੋਂ ਫਿਰ ਬੰਗਿਆਂ ਨੂੰ ਜਾਵਾਂਗੇ। ਫਿਰ ਮੰਮੀ ਦੀ ਅੱਖ ਦਾ ਆਪਰੇਸ਼ਨ ਅੱਜ ਕਰਵਾਉਣਾ ਹੈ ਜੀ। ਇਹ ਵੀਡੀਓ 'ਚ ਆਪਰੇਸ਼ਨ ਹੋ ਚੁੱਕਾ ਹੋਣਾ ਤੇ ਤੁਹਾਨੂੰ ਦੱਸਾਂਗੇ ਜੀ ਬਾਕੀ ਡਾਕਟਰ ਨੇ ਕੀ ਦੱਸਿਆ, ਕੀ ਨਹੀਂ। ਹਵਾ ਅਸੀਂ ਭਰਤੀ ਹੈ ਗੱਡੀ ਦੇ ਵਿੱਚ ਤੇ ਸਾਹ ਚੜ੍ਹ ਗਿਆ ਹਵਾ ਭਰਦੇ ਭਰਦੇ ਪੰਪ ਦੇ ਨਾਲ। ਤੇ ਤੁਸੀਂ ਦੇਖ ਸਕਦੇ ਆ, ਉਹ ਆ ਜੀ ਅਮਨ ਦੀ ਗੱਡੀ, ਉਹ ਸਾਡਾ ਮੋਟਰਸਾਈਕਲ ਆ ਜੀ, ਇਹ ਆ ਜੀ ਸਾਡੀ ਗੱਡੀ। ਤੇ ਆਹ ਸਾਡਾ, ਇਹ ਅਮਨ ਦਾ ਹੈ ਜੀ ਪਲਾਟ, ਘਰ ਦੇ ਮੂਹਰੇ ਅਮਨ ਦਾ ਘਰ ਆ, ਪਲਾਟ ਆ। ਤੇ ਉਹ ਆ ਜੀ ਸਾਡਾ ਘਰ, ਤੁਸੀਂ ਦੇਖ ਸਕਦੇ ਆ। ਬਾਬਾ ਨਾਨਕ ਮਿਹਰ ਕਰੇ ਘਰ ਤੇ। ਆਹ ਹੈ ਜੀ ਸਾਡੇ ਘਰ। ਗੱਡੀ ਹੋ ਗਈ ਆ ਜੀ ਸਾਡੀ ਤਿਆਰ। ਹੁਣ ਅਸੀਂ ਚੱਲੇ ਆਂ ਜੀ ਪੱਲੀ ਉੱਚੀ ਨੂੰ। ਲੰਗਰ ਪਾਣੀ ਅਸੀਂ ਛਕ ਲਿਆ ਤੇ ਪੱਲੀ ਉੱਚੀ ਨੂੰ ਜਾਵਾਂਗੇ। ਦੇਖਦੇ ਆਂ ਜੀ ਹੁਣ ਜਾ ਕੇ ਕੱਪੜੇ ਕੁੱਪੜੇ ਬਦਲ ਕੇ, ਨਹਾ ਧੋ ਕੇ ਜਾਵਾਂਗੇ ਜੀ ਬੰਗਿਆਂ ਨੂੰ ਡਾਕਟਰ ਦੇ ਕੋਲ। ਤੇ ਆਹ ਤੁਸੀਂ ਦੇਖ ਸਕਦੇ ਆ ਜੀ ਸਾਡੇ ਘਰ ਦੇ ਲੱਗੇ ਹੋਏ ਆ। ਟੈਂ ਟੈਂ ਟੈਂ। ਪਹੁੰਚ ਗਏ ਜੀ ਅਸੀਂ ਆਪਣੇ ਘਰੇ। ਆ ਖੜ੍ਹੀ ਆ ਜੀ ਸਾਡੇ ਜੱਸੇ ਭਾਜੀ ਦੀ ਗੱਡੀ, ਨੋਨੇ ਮਾਮੇ ਦਾ ਮੋਟਰਸਾਈਕਲ। ਤੇ ਉਹ ਦੇਖੋ ਜੀ ਸਾਡਾ ਘਰ, ਟੈਂ ਟੈਂ, ਵੱਡਾ ਵੱਡਾ ਘਰ। ਅਸੀਂ ਪਹੁੰਚ ਚੁੱਕੇ ਹਾਂ ਜੀ ਬੰਗਿਆਂ, ਤੁਸੀਂ ਦੇਖ ਸਕਦੇ ਆ ਜੀ, ਤੁਹਾਨੂੰ ਅੱਗੇ ਵੀ ਦਿਖਾਇਆ ਸੀ। ਤੇ ਇੱਥੇ ਪਹੁੰਚ ਗਏ ਜੀ ਹੌਸਪੀਟਲ। ਮੰਮੀ ਦੀ ਅੱਖ 'ਚ ਦਵਾਈਆਂ ਪਾ ਕੇ ਬਿਠਾ ਤਾ ਜੀ ਉਹਨਾਂ ਨੂੰ। ਹੁਣ ਨਾਲ ਆਈ ਆ ਜੀ ਸਾਡੇ ਚਾਚੀ ਨੋਰੇ ਵਾਲੇ, ਜਿਨ੍ਹਾਂ ਦੇ ਅਸੀਂ ਘਰ ਗਏ ਸੀ ਰਾਤੀ ਆਪਣੇ ਘਰ, ਉਹ ਚਾਚੀ ਆਏ ਆ ਤੇ ਘਰ ਦਾ ਕੰਮ ਕੁਮ ਨਿਬੇੜਤਾ ਸੀ ਟਾਈਮ ਨਾਲ ਹੀ। ਤੇ ਹੁਣ ਅਸੀਂ ਇੱਥੋਂ ਦਵਾਈਆਂ ਦਵਾਈਆਂ ਪਵਾ ਕੇ ਆਪਰੇਸ਼ਨ ਕਰਵਾਵਾਂਗੇ। ਆਪਰੇਸ਼ਨ ਹੋਣਾ ਜੀ ਆਪਣਾ 1 ਵਜੇ ਦੇ ਕੋਲ ਤਕਰੀਬਨ, 12:15 ਹੋ ਗਏ, 1 ਵਜੇ ਹੋਊਗਾ ਆਪਰੇਸ਼ਨ, ਫਿਰ ਤੁਹਾਨੂੰ ਦਿਖਾਣੇ ਆ ਜੀ।
ਲੋ ਵੀ ਦੋਸਤੋ, ਟਾਈਮ ਦੇਖ ਸਕਦੇ ਹੋ ਤੁਸੀਂ ਤੇ 11:30 ਵਜੇ ਆਏ ਸੀ। ਮਾਤਾ ਦੇ ਅੱਖਾਂ 'ਚ ਕਦੇ ਕੋਈ ਦਵਾਈ ਪਾਈ ਜਾਂਦੇ, ਕਦੇ ਕੋਈ ਦਵਾਈ ਪਾਈ ਜਾਂਦੇ ਆ। ਹਸਪੀਟਲ ਸਾਰਾ ਹੋ ਗਿਆ ਖਾਲੀ ਤੇ ਡਾਕਟਰ ਸਾਹਿਬ ਚਲੇ ਗਏ ਜੀ ਰੋਟੀ ਖਾਣ ਦੁਪਹਿਰ ਦੀ। ਤੇ 11:30 ਵਜੇ ਦੇ ਆਏ ਵਾਂ, ਕਦੇ ਕੋਈ ਦਵਾਈ ਪਾਈ ਜਾਂਦੇ, ਕਦੇ ਕੋਈ। ਹੁਣ ਦੇਖਦੇ ਆ, ਡਾਕਟਰ ਸਾਹਿਬ ਰੋਟੀ ਖਾ ਕੇ ਆਓਗੇ ਤਾਂ ਆਪਰੇਸ਼ਨ ਕਰਾਂਗੇ। ਫਿਰ ਤੁਹਾਨੂੰ ਮਿਲਦੇ ਹਾਂ ਜੀ ਆਪਰੇਸ਼ਨ ਕਰਾਉਣ ਤੋਂ ਬਾਅਦ। ਲੋ ਵੀ ਦੋਸਤੋ, 2 ਵੱਜ ਕੇ 12 ਮਿੰਟ ਹੋ ਗਏ ਆ ਜੀ। ਮਾਤਾ ਸਾਡੀ ਚੱਲ ਗਈ ਆ ਜੀ ਆਪਰੇਸ਼ਨ ਥੀਏਟਰ 'ਚ ਤੇ ਚਾਚੀ ਬੈਠੇ ਆ। ਪਹਿਲਾਂ ਅਸੀਂ ਬੈਠੇ ਸੀ ਬਾਹਰ ਤੇ ਹੁਣ ਸਾਨੂੰ ਭੇਜਤਾ ਜੀ ਆਪਰੇਸ਼ਨ ਵਾਲੇ ਕਮਰੇ ਦੇ ਨਾਲ। ਤੇ ਦੇਖਦੇ ਆ ਮਾਤਾ ਕਿੰਨੇ ਕੁ ਟਾਈਮ ਤੱਕ ਮੁੜ ਕੇ ਆਉਂਦੇ ਆ। 2:15 ਤਾਂ ਹੋ ਗਏ ਆ, ਦੇਖ ਸਕਦੇ ਆ 2:15 ਹੋ ਗਏ। ਦੇਖਦੇ ਆ ਜੀ, ਕਹਿੰਦੇ 15-20 ਮਿੰਟ ਲੱਗਣੇ ਆ, ਬਾਕੀ ਦੇਖਦੇ ਆ ਹੁਣ। ਪਿੱਛੇ ਪਿੱਛੇ। ਆਪਰੇਸ਼ਨ ਹੋ ਗਿਆ ਜੀ ਬਹੁਤ ਵਧੀਆ ਤੇ ਮੰਮਾ ਨੂੰ ਲੈ ਕੇ ਚੱਲੇ ਆਂ ਜੀ ਹੁਣ ਅਸੀਂ ਘਰ ਨੂੰ। ਰਾਣੀ ਸੁੰਦਰਾ ਸਾਡੀ ਤਿਆਰ ਆ ਜੀ, ਤੁਸੀਂ ਦੇਖ ਸਕਦੇ ਆ। ਇਹਦੇ ਵਿੱਚ ਹੁਣ ਅਸੀਂ ਘਰ ਨੂੰ ਲੈ ਕੇ ਜਾਵਾਂਗੇ ਮੰਮਾ ਨੂੰ। ਆਪਰੇਸ਼ਨ ਕਹਿੰਦੇ ਬਹੁਤ ਵਧੀਆ ਹੋ ਗਿਆ, ਡਾਕਟਰ ਸਾਹਿਬ ਕਹਿੰਦੇ। ਲੋ ਵੀ ਦੋਸਤੋ, ਅਸੀਂ ਆ ਗਏ ਆ ਜੀ ਪਿੰਡ ਨੂੰ। ਮੰਮਾ ਨੂੰ ਘਰੇ ਛੱਡਤਾ ਜੀ ਤੇ ਡਾਕਟਰ ਸਾਹਿਬ ਕਹਿੰਦੇ ਆ ਕਿ ਨਾੜਾਂ ਤੇ ਜ਼ੋਰ ਨਾ ਪਵੇ ਅੱਖਾਂ ਦੇ ਤੇ ਤਾਂ ਕੁਝ ਪੋਲਾ ਜਿਹਾ ਖਾਣ ਨੂੰ ਦਿਓ, ਬ੍ਰੈਡ ਦੇ ਦਿਓ ਜਾਂ ਦਲੀਆ ਦੇ ਦਿਓ। ਅਸੀਂ ਲੈਣਾ ਹੈ ਜੀ ਦੁਕਾਨ ਤੋਂ ਬ੍ਰੈਡ। ਤੇ ਨਾਲੇ ਮੇਰੇ ਚਿੰਗੜ ਪੁੰਗੜ ਪਾਰਟੀ ਆ ਜੀ, ਮਨਰੀਤ ਆ ਜੀ, ਦਮਨ ਆ, ਸਭ ਤੋਂ ਮੇਨ ਲੀਡਰ ਹੈਗੀ ਆ ਜੀ ਜਿਹੜੀ ਸਟੋਲਰ 'ਚ ਆ, ਰਹਿਮਤ ਕੌਰ।
ਆ ਲਵਾਤੀ ਹਾਜ਼ਰੀ, ਆ ਲਵਾਤੀ ਹਾਜ਼ਰੀ, ਲਵਾਤੀ। ਚਲੋ ਜੀ, ਹੁਣ ਅਸੀਂ ਜਾਵਾਂਗੇ ਜੀ ਬਿੰਦਰੇ ਦੀ ਦੁਕਾਨ ਤੇ। ਅਸੀਂ ਪਹੁੰਚ ਗਏ ਹਾਂ ਜੀ ਘਰੇ। ਨਿਆਣੇ ਲੱਗੇ ਹੋਏ ਜੀ ਹਿਲਤਾ ਕਰਨ। ਮੈਂ ਵੀ ਖਾਣਾ।
ਪੀਜ਼ਾ ਖਾਣੇ ਤੁਸੀਂ?
ਮੈਂ ਵੀ ਖਾਣਾ। ਆ ਸਿੱਧੇ ਕਰ ਦੋ ਪੀਸ, ਪੁੱਠੇ ਕੀਤੇ ਹੋ। ਮੈਂ ਵੀ ਖਾਣੇ ਇਹ।
ਚਲੋ, ਬਣ ਗਿਆ।
ਮੈਂ ਵੀ ਪੀਜ਼ਾ ਖਾਣਾ। ਮੈਨੂੰ ਕੱਟ, ਮੈਂ ਆਈਸਕ੍ਰੀਮ ਵੀ ਖਾਣੀ, ਮੈਨੂੰ ਫਰੈਂਚ ਫਰਾਈਆਂ ਵੀ ਦਵੋ, ਫਰੈਂਚ ਫਰਾਈਆਂ ਦਵੋ, ਮੈਂ ਫਰੈਂਚ ਫਰਾਈਆਂ ਖਾਣੀਆਂ, ਫਰੈਂਚ ਫਰਾਈਆਂ। ਹੋਰ?
ਹੁਣ ਕੱਟ ਲੱਗੇ, ਕੱਟ ਹੋ ਗਿਆ।
ਠੰਡੀਆਂ ਹੋ ਗਈਆਂ, ਹੋਰ ਦਿਓ ਮੈਨੂੰ, ਪੀਜ਼ਾ ਦਿਓ।
ਲੋ, ਤੁਹਾਨੂੰ ਗਰਮ
ਆ ਲੋ।
Wow pizza, wow pizza. ਲੋ ਵੀ ਦੋਸਤੋ, ਅਸੀਂ ਖਾਵਾਂਗੇ ਜੀ ਪੀਜ਼ਾ। ਪੀਜ਼ਾ ਲਾਸਟ ਟਾਈਮ ਆਇਆ ਪੀਜ਼ਾ, ਇੱਟ ਬਣ ਗਿਆ, ਠੰਡਾ ਹੋ ਗਿਆ ਪਲਾਸਟਿਕ ਦਾ। ਭਾਈ ਸਾਹਿਬ, ਪੀਜ਼ਾ ਹੋਰ ਦਿਓ। ਉਹ ਮੈਨੂੰ ਸੋਡਾ ਦੇ ਦਿਓ ਭਾਈ, ਉਹ ਸੋਡਾ ਦੇ ਦਿਓ ਮੈਨੂੰ। ਲਓ ਬਈ, ਛੋਟੇ ਛੋਟੇ ਖਿਡੌਣੇ, ਛੋਟੇ ਛੋਟੇ। ਮਨਰੀਤ ਦੂਆ ਕਰਨ ਲੱਗੀ ਵਾ।
ਸੌਸ ਪਾ ਲੈ ਵਿੱਚ।
ਸ਼ੋਸ਼ ਸ਼ੋਸ਼। ਉਹ ਲੈ, ਉਹ ਆ ਕੀ ਹੋ ਗਿਆ? ਸ਼ੋਸ਼ ਪੈ ਜਾ, ਪੈ ਜਾ। ਉਹ ਲੈ, ਚੱਲ ਦੁਆ ਖਾ ਲਾ।
ਪੈ ਗਈ, ਪੈ ਗਈ ਵਿੱਚ।
ਸੌਸ ਪੈ ਗਈ। ਉਹ ਆਈਸਕ੍ਰੀਮ ਲਓ ਲਾਡੋ ਤੁਹਾਡੇ ਲਈ। ਉਹ ਲੈ, ਮਨਰੀਤ ਦੇ ਕੱਪੜਿਆਂ ਨਾਲ ਦੀ ਆਈਸਕ੍ਰੀਮ। ਇਹ ਕਿਹੜੇ ਗਾਣੇ ਗਾ ਹੁੰਦੇ ਪੁੱਤ? ਇਹ ਦੂਜੀ ਆਈਸਕ੍ਰੀਮ ਕਿੱਥੇ ਆ?
ਹੈਂ?
ਆਈ, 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 ਆਈ।
ਆ ਲੈ ਪੀਜ਼ਾ, ਪੀਜ਼ਾ।
ਲਓ ਜੀ, ਮੁੰਡੇ ਹੋਣੀ ਪੀਜ਼ਾ ਬਣਾਉਣ ਲੱਗੇ ਹੋਏ। ਸ਼ੈਫ ਦਮਨਪ੍ਰੀਤ ਚਾਕੂ ਲੈ ਕੇ ਪੀਜ਼ੇ ਨੂੰ ਕੱਟ ਰਹੇ ਆ। ਜੇ ਕਿਸੇ ਨੇ ਨਿਆਣੇ ਲਈ, ਆਪਣੇ ਲਈ ਪੀਜ਼ਾ ਬਣਵਾਉਣਾ ਹੋਵੇ ਤਾਂ ਦਮਨ ਨਾਲ ਸੰਪਰਕ ਕਰੋ। ਇਹ ਵਿਗੜੇ ਤਿਗੜੇ ਪੀਜ਼ੇ ਠੰਡੇ ਮਿੱਠੇ ਐਨ ਬਣਾ ਕੇ ਦਿੰਦਾ। ਦੇਖੋ ਜੀ।
ਨਹੀਂ।
ਦੋਨਾਂ ਨਾਲ ਲੜ ਪੈਣਾ, ਮੈਂ ਪੀਜ਼ਾ ਬਣਾਉਣਾ, ਮੈਂ ਪੀਜ਼ਾ ਬਣਾਉਣਾ। ਸਾਡੀ ਕੁੜੀ ਵੀ ਆ ਗਈ ਆ ਉਹਦੇ ਪੀਜ਼ਾ ਖਾਣ।
ਓਏ, ਕੋਈ ਨਾ, ਕੋਈ ਨਾ। ਆ ਆ।
ਦੇਖੋ ਜੀ, ਅਸੀਂ ਬੈਠੇ ਹਾਂ ਜੀ ਘਰੇ, ਨਿਆਣਿਆਂ ਕੋਲ ਆਉਂਦੇ ਆ ਜੀ ਨਿਆਣੇ। ਹੈਂ? ਹੁਣੀ ਨਹੀਂ ਉਹਨਾਂ ਦਾ। ਨਿਆਣਿਆਂ ਕੋਲ ਨਿਆਣੇ ਆਉਂਦੇ ਹੁੰਦੇ ਆ, ਸਾਡੇ ਕੋਲ ਕਦੇ ਨਿਆਣੇ ਨਹੀਂ ਆਉਂਦੇ। ਸਾਡੀ ਹੁਣ ਮਹਾਰਾਣੀ ਆਈ ਹੋਈ ਆ ਜੀ, ਇਹਦੇ ਕੋਲ ਆ ਵੀ ਆ ਗਈ, ਆ ਵੀ ਆ ਗਿਆ, ਹਨਾ? ਲਓ ਜੀ, ਚਾਕੂ ਨਾ ਦੇ ਉਹਨੂੰ, ਚਾਕੂ ਮਰਵਾ ਲੈਣਾ ਉਹਨੇ।
ਡੇਂਜਰ, ਡੇਂਜਰ ਗਰਲ ਆ ਇਹ।
ਦੇਖੋ ਜੀ।
ਭਾਜੀ।
ਮਿਲਦੇ ਆ ਜੀ ਪੀਜ਼ੇ ਪੂਜੇ ਖਾ ਕੇ।
Danger girl.